ਸ਼੍ਰੀ ਮੁਕਤਸਰ ਸਾਹਿਬ ਵਿੱਚ ਨੌਜਵਾਨ ਪੱਤਰਕਾਰ ਦੇ ਖਿਲਾਫ ਦਰਜ ਹੋਏ ਮੁਕੱਦਮੇ ਨੇ ਕੀਤੇ ਵੱਡੇ ਸਵਾਲ ਖੜ੍ਹੇ, ਪੁਲਿਸ ਨੇ ਆਖਿਆ ਬਿਨਾਂ ਸਬੂਤਾਂ ਤੋਂ ਹੀ ਦਰਜ ਕਰ ਦਿੱਤਾ ਗਿਆ ਇਹ ਪਰਚਾ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਲੰਬੀ ਅਤੇ ਕਿੱਲਿਆਂਵਾਲੀ 'ਚ ਫੈਲੇ ਕਥਿਤ ਚਿੱਟੇ ਦੇ ਕਾਰੋਬਾਰ ਅਤੇ ਕਥਿਤ ਦੇਹ ਵਪਾਰ ਸਮੇਤ ਮਿਲਾਵਟਖੋਰੀ ਦੀਆਂ ਖਬਰਾਂ ਨਸ਼ਰ ਕਰ ਰਹੇ ਨੌਜਵਾਨ ਪੱਤਰਕਾਰ ਦੇ ਖਿਲਾਫ ਥਾਣਾ ਕਿੱਲਿਆਂਵਾਲੀ 'ਚ ਦਰਜ ਹੋਏ ਬਲੈਕਮੇਲਿੰਗ ਦੇ ਪਰਚੇ ਸੰਬੰਧੀ ਐਸਐਚਓ ਗੁਰਦੀਪ ਸਿੰਘ ਨੇ ਕੈਮਰੇ ਸਾਹਮਣੇ ਮੰਨਿਆ ਹੈ ਕਿ ਪੱਤਰਕਾਰ ਜਤਿਨ ਦੇ ਖਿਲਾਫ ਬਗੈਰ ਕਿਸੇ ਆਡੀਓ ਜਾਂ ਵੀਡੀਓ ਸਬੂਤ ਸਮੇਤ ਕਿਸੇ ਵੀ ਹੋਰ ਕਿਸਮ ਦੇ ਸਬੂਤ ਤੋਂ ਬਗੈਰ ਹੀ ਇਹ ਮੁਕੱਦਮਾ ਦਰਜ ਕੀਤਾ ਗਿਆ ਹੈ। ਐਸਐਚਓ ਗੁਰਦੀਪ ਸਿੰਘ ਨੇ ਦੱਸਿਆ ਕਿ ਮਾਮਲੇ ਵਿੱਚ ਲੋੜੀਂਦੇ ਸਬੂਤ ਮੁਕੱਦਮੇ ਦੀ ਜਾਂਚ ਦੌਰਾਨ ਜੁਟਾਏ ਜਾਣਗੇ। ਫਿਲਹਾਲ ਦੀ ਘੜੀ ਇਹ ਮੁਕੱਦਮਾ ਦੀਪਕ ਕੁਮਾਰ ਨਾਮ ਦੇ ਹਰਿਆਣਾ ਨਿਵਾਸੀ ਇੱਕ ਅਜਿਹੇ ਹੋਟਲ ਸੰਚਾਲਕ, ਜੋ ਲੋਕਾਂ ਦੀ ਪ੍ਰਤੀਦਿਨ ਵਰਤੋਂ ਜਾਂ ਕੁਝ ਘੰਟੇ ਠਹਿਰਨ ਵਾਸਤੇ ਕਮਰੇ ਕਿਰਾਏ ਤੇ ਦਿੰਦਾ ਹੈ, ਦੇ ਵੱਲੋਂ ਥਾਣਾ ਕਿੱਲਿਆਂਵਾਲੀ ਵਿੱਚ ਲਿਖਾਏ ਗਏ ਜ਼ੁਬਾਨੀ ਬਿਆਨ ਦੇ ਆਧਾਰ ਤੇ ਹੀ ਇਹ ਮੁਕੱਦਮਾ ਦਰਜ ਹੋਇਆ ਹੈ। ਪਰਚਾ ਦਰਜ ਕਰਾਉਣ ਵਾਲੇ ਦੀਪਕ ਕੁਮਾਰ ਕੋਲ ਜਦੋਂ ਮੀਡੀਆ ਟੀਮ ਪਹੁੰਚੀ ਤਾਂ ਉਕਤ ਵਿਅਕਤੀ ਨੂੰ ਮੀਡੀਆ ਕੋਲ ਕੈਮਰੇ ਸਾਹਮਣੇ ਬਿਆਨ ਦੇਣ ਮੌਕੇ ਪੱਤਰਕਾਰ ਜਤਿਨ ਦਾ ਨਾਮ ਤੱਕ ਵੀ ਯਾਦ ਨਹੀਂ ਸੀ, ਜਿਸ ਨੇ ਸਵਾਲ ਖੜ੍ਹੇ ਕਰ ਦਿੱਤੇ ਹਨ ਕਿ ਜਿਸ ਵਿਅਕਤੀ ਦਾ ਨਾਮ ਵੀ ਯਾਦ ਨਹੀਂ ਤਾਂ ਆਖਰਕਾਰ ਉੱਥੇ ਬਲੈਕਮੇਲਿੰਗ ਵਰਗਾ ਸੰਗੀਨ ਅਪਰਾਧ ਕਿਵੇਂ ਵਾਪਰ ਗਿਆ। ਪੱਤਰਕਾਰ ਜਤਿਨ ਦੇ ਖਿਲਾਫ ਦਰਜ ਹੋਇਆ ਇਹ ਮਾਮਲਾ ਇਸ ਕਰਕੇ ਵੀ ਇੱਕ ਮਨਘੜਤ ਕਹਾਣੀ ਜਾਂ ਕਿੱਸੇ ਵਰਗਾ ਲੱਗਦਾ ਹੈ, ਕਿਉਂਕਿ ਸ਼ਿਕਾਇਤਕਰਤਾ ਨੇ ਮੀਡੀਆ ਨੂੰ ਕੋਈ ਸਬੂਤ ਦਿਖਾਉਣ ਦੀ ਥਾਂ ਤੇ ਗੱਲਾਂ ਦਾ ਵੱਡਾ ਪਹਾੜ ਸਿਰਜਦਿਆਂ ਦਲੀਲ ਦਿੱਤੀ ਕਿ ਉਹ ਸਾਰੇ ਸਬੂਤਾਂ ਨੂੰ ਮਾਨਯੋਗ ਅਦਾਲਤ ਦੇ ਸਾਹਮਣੇ ਪੇਸ਼ ਕਰੇਗਾ, ਜਦੋਂ ਕਿ ਮਾਨਯੋਗ ਅਦਾਲਤ ਦੀ ਨਿਯਮਾਵਲੀ ਦੇ ਮੁਤਾਬਕ ਕਿਸੇ ਵੀ ਤਰ੍ਹਾਂ ਦੇ ਮੁਕੱਦਮੇ ਦੇ ਸਬੂਤਾਂ ਨੂੰ ਪੇਸ਼ ਕਰਨ ਦੀ ਵਾਰੀ ਇੱਕ ਸਾਲ ਦੇ ਵਕਫੇ ਦੇ ਅੰਦਰ ਆਉਂਦੀ ਹੈ। ਬਗੈਰ ਸਬੂਤਾਂ ਤੋਂ ਪੁਲਿਸ ਵੱਲੋਂ ਦਰਜ ਕੀਤੇ ਗਏ ਬਲੈਕਮੇਲਿੰਗ ਦੇ ਪਰਚੇ ਦਾ ਸਾਹਮਣਾ ਕਰ ਰਹੇ ਨੌਜਵਾਨ ਪੱਤਰਕਾਰ ਜਤਿਨ ਦੇ ਰਿਸ਼ਤੇਦਾਰਾਂ ਨੇ ਅੱਜ ਜਤਿਨ ਦੀ ਗਿੱਦੜਬਾਹਾ ਵਿੱਚ ਵਿਖੇ ਹੋਈ ਪੇਸ਼ੀ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪਰਚਾ ਦਰਜ ਹੋਣ ਤੋਂ ਬਾਅਦ ਕੁਝ ਪੱਤਰਕਾਰਾਂ ਨੇ ਜਤਿਨ ਨੂੰ ਅਖੌਤੀ ਪੱਤਰਕਾਰ ਵਜੋਂ ਲਿਖ ਕੇ ਖਬਰਾਂ ਰਾਹੀਂ ਖੂਬ ਪ੍ਰਚਾਰ ਕੀਤਾ। ਪਰਿਵਾਰਕ ਮੈਂਬਰਾਂ ਨੇ ਅਜਿਹੇ ਪੱਤਰਕਾਰਾਂ ਨੂੰ ਸਵਾਲ ਕੀਤਾ ਹੈ ਕਿ ਜਿਸ ਮੁਕੱਦਮੇ ਵਿੱਚ ਹੁਣ ਤੱਕ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਹੈ ਤਾਂ ਅਜਿਹੇ ਪੱਤਰਕਾਰਾਂ ਕੋਲ ਆਖਰਕਾਰ ਕਿਹੜਾ ਸਬੂਤ ਆ ਗਿਆ ਜਿਸ ਦੇ ਆਧਾਰ ਤੇ ਉਹਨਾਂ ਨੇ ਜਤਿਨ ਨੂੰ ਅਖੌਤੀ ਪੱਤਰਕਾਰ ਲਿਖ ਕੇ ਅਤੇ ਜਤਿਨ ਦੇ ਪਰਿਵਾਰ ਜਾਂ ਵਕੀਲ ਦਾ ਪੱਖ ਲਏ ਤੋਂ ਬਿਨਾਂ ਅੱਧੀ ਅਧੂਰੀ ਖਬਰ ਨੂੰ ਬਤੌਰ ਖਬਰ ਵਜੋਂ ਕਿਸ ਆਧਾਰ ਨਾਲ ਪ੍ਰਕਾਸ਼ਿਤ ਕਰ ਦਿੱਤਾ। ਆਓ ਸੁਣਦੇ ਹਾਂ ਕੀ ਕਹਿਣਾ ਸੀ ਇਸ ਮਾਮਲੇ 'ਚ ਨੂੰ ਲੈ ਕੇ ਪੁਲਿਸ ਅਤੇ ਸ਼ਿਕਾਇਤਕਰਤਾ ਦਾ।
ਮਾਮਲਾ ਆ, ਬੰਦਾ ਬਲੈਕਮੇਲਰ ਆ ਜੀ।
ਕੌਣ ਹੈ ਜੀ ਉਹ?
ਉਹਦਾ ਕੀ ਨਾਂ ਨਾਂ ਤਾਂ ਡੱਡੂ ਜਿਹਾ ਜੀ, ਐਂ ਤਾਂ ਨਹੀਂ ਪਤਾ।
ਦੀਪਕ ਆ ਜੀ, ਡੱਬ- ਕਿੱਲੇ ਵਾਲੀ ਦਾ, ਮੇਰਾ ਡੱਬ ਵਾਲੀ ਦਾ ਰਹਿਣ ਵਾਲਾ। ਜਿਹੜਾ ਜਤਨ ਕੁਮਾਰ ਆ, ਉਹ ਇੱਕ ਬਲੈਕਮੇਲਰ ਆ, ਅਪਰਾਧੀ ਕਿਸਮ ਦਾ ਬੰਦਾ ਜੀ। ਬਲੈਕਮੇਲ ਕਰਕੇ ਪੈਸੇ ਮੰਗਦਾ ਜੀ, ਮੈਂ ਉਹਤੇ ਪਰਚਾ ਦਰਜ ਕਰਵਾਇਆ।
ਕੀ ਕੀ ਕਹਿੰਦਾ ਸੀ ਤੁਹਾਨੂੰ? ਬਲੈਕਮੇਲ ਕੀ ਕਰਦਾ ਸੀ?
ਪੈਸੇ ਮੰਗਦਾ ਸੀ, ਧਮਕੀਆਂ ਦਿੰਦਾ ਸੀ। ਮੈਂ ਵੈਸੇ ਖਬਰ ਲਾਉਂ, ਕਾਹਦੀ ਖਬਰ ਲਾਉਂਗੇ? ਅਸੀਂ ਕੋਈ ਅਪਰਾਧੀ? ਅਸੀਂ ਮਿਹਨਤ ਕੀਤੀ ਹੈ ਜ਼ਿੰਦਗੀ 'ਚ।
ਸਰ, ਇੱਥੇ ਹੋਟਲ 'ਚ ਆਇਆ ਸੀ ਜਾਂ ਬਾਹਰ ਮਿਲਿਆ ਸੀ?
ਬਾਹਰ ਮਿਲੇ, ਇੱਥੇ ਮਿਲਿਆ ਜੀ, ਬਾਹਰ ਮਿਲਿਆ।
ਕੀ ਕਹਿੰਦਾ ਸੀ ਤੁਹਾਨੂੰ?
ਪੈਸੇ ਮੰਗਦਾ ਸੀ।
ਨਹੀਂ, ਪੈਸੇ ਮੰਗਦਾ, ਕੀ ਕਹਿ ਕੇ ਮੰਗਦਾ?
ਕਹਿੰਦਾ ਮੈਨੂੰ ਦਸ ਹਜ਼ਾਰ ਰੁਪਏ ਦਿਓ। ਕਹਿੰਦਾ ਨਹੀਂ, ਅਸੀਂ ਪਾਵਰ ਬਹੁਤ ਆ ਸਾਡੀ, ਕਹਿੰਦਾ ਅਸੀਂ ਐ ਨੁਕਸਾਨ ਕਰ ਦਿੰਦੇ ਨੇ ਬੰਦੇ ਦਾ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਹਲਦੀ ਮਿਰਚ ਦਾ ਕੰਮ ਕਰਦਾ ਜੀ, ਠੀਕ ਆ, ਹੋਟਲ ਆਪਣਾ, ਖਾਣ ਪੀਣ ਨੂੰ ਸਭ।
ਨਹੀਂ, ਇਹ ਪੈਸੇ ਕਾਹਦੇ ਮੰਗਦਾ ਸੀ? ਕੀ ਕਹਿੰਦਾ ਸੀ ਆਪ?
ਯਾਰ, ਬਲੈਕਮੇਲਰਾਂ ਦਾ ਕੀ ਮਤਲਬ ਹੁੰਦਾ ਹੈ? ਜਿਹੜੇ ਹੁਣ ਧੱਕੇ
ਨਹੀਂ, ਕੋਈ ਵਜ੍ਹਾ ਦੱਸੀ ਹੋਵੇ ਫਿਰ।
ਨਹੀਂ, ਕੋਈ ਵਜ੍ਹਾ ਤਾਂ ਦੱਸੀ ਹੋਊਗੀ।
ਵਜ੍ਹਾ ਜਿਵੇਂ ਧੱਕੇ ਵਾਲੇ ਧੱਕਾ, ਉਹ ਜਿਵੇਂ ਗੁੰਡਾਗਰਦੀ।
ਸਰ, ਇੱਕ ਤੁਸੀਂ ਦੱਸਿਆ
ਇਹ ਪੈਸੇ ਕਿਵੇਂ ਮੰਗਦਾ ਸੀ? ਤੁਹਾਡੇ ਕੋਲ ਆ ਕੇ ਜਾਂ ਫੋ- ਗੱਲ ਫੋਨ ਫਾਨ ਕੀਤੇ ਤੁਹਾਨੂੰ ਕਿਸੇ ਤਰ੍ਹਾਂ?
ਯਾਰ, ਇੱਥੇ ਆਇਆ ਮੇਰੇ ਕੋਲੇ, ਐਂ ਕਹਿੰਦਾ ਵੀ ਸਾਡਾ ਮੇਰਾ ਸਿੱਕਾ ਚੱਲਦਾ ਕਹਿੰਦਾ, ਠੀਕ ਹੈ ਨਾ?
ਅੱਛਾ ਜੀ।
ਇੱਕ ਆਮ ਬੰਦੇ ਤੋਂ ਕੀ ਹੁੰਦਾ? ਆਮ ਬੰਦੇ ਤੋਂ ਧਮਕੀਆਂ, ਐਂ ਕਰੋ ਤੁਸੀਂ, ਤੁਹਾਨੂੰ ਅੱਧਾ ਸ਼ਹਿਰ ਦੁਆਲੇ ਕਰ ਦੇਣਾ ਤੁਹਾਡੇ, ਸਾਰੇ ਸ਼ਹਿਰ ਤੋਂ ਹੀ ਲੈ ਗਿਆ ਉਹ।
ਸਰ, ਤੁਸੀਂ ਦੱਸਿਆ ਵੀ ਅਪਰਾਧੀ ਕਿਸਮ ਦਾ ਪਹਿਲਾਂ ਉਹਦਾ ਪਹਿਲਾਂ ਸਰ ਕੋਈ ਪੁਰਾਣਾ ਅਪਰਾਧ ਕੋਈ ਨਿਗਾਹ 'ਚ ਹੋਵੇ ਤੁਹਾਡਾ ਵੀ, ਜਿਹੜਾ ਉਹਨੇ ਕੋਈ ਕਾਂਡ ਪਹਿਲਾਂ ਕੀਤਾ ਹੋਵੇ ਅਪਰਾਧ?
ਅਪਰਾਧੀ ਕਿਸਮ ਦਾ ਬੰਦਾ, ਸਾਰੇ ਸ਼ਹਿਰ ਤੋਂ ਪੈਸੇ ਲੈ ਗਿਆ ਉਹ। ਸ਼ਹਿਰ ਦੱਸੂਗਾ ਜੀ, ਉਹ ਤੇ ਕੋਰਟ ਦੱਸੂਗਾ। ਕੋਰਟ ਦੇ ਵਿੱਚ ਜਦੋਂ ਮੈਂ ਉਹਤੇ ਪ੍ਰੂਫ ਰੱਖੂਗਾ ਵੀ ਐਂ ਕਰਕੇ ਵੀ ਅਪਰਾਧ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ।
ਤੁਹਾਡੇ ਕੋਲ ਕੀ ਪ੍ਰੂਫ ਹੈ ਜਿਹੜਾ ਤੁਸੀਂ ਬਲੈਕਮੇਲ ਨਹੀਂ, ਜਿਹੜਾ ਪਰਚਾ ਦਰਜ ਕਰਾਇਆ ਤੁਸੀਂ?
ਉਹ ਮੈਂ ਉੱਥੇ ਕੋਰਟ 'ਚ ਦਊਂਗਾ, ਮੈਂ ਉੱਥੇ ਕੋਰਟ 'ਚ ਤੱਕ ਕੋਰਟ ਕੋਰਟ ਦੇ ਵਿੱਚ ਰੱਖੂੰਗਾ ਜੀ, ਮੈਂ ਕੋਰਟ ਦੇ ਵਿੱਚ ਪ੍ਰੂਫ ਕਰੂੰਗਾ।
ਨਹੀਂ ਸਰ, ਕੋਈ ਆਡੀਓ ਆ, ਵੀਡੀਓ ਆ ਜਾਂ ਕੋਈ ਡਾਕੂਮੈਂਟ ਆ?
ਸਭ ਕੁਝ ਦਊਂਗਾ ਮੈਂ ਉੱਥੇ ਦਊਂਗਾ। ਕੋਰਟ ਕੋਰਟ ਦੱਸੂਗਾ, ਇਹ ਫੈਸਲਾ ਕੋਰਟ ਨੇ ਕਰਨਾ ਜੀ। ਓਕੇ ਨੇ?
ਉਹਨਾਂ ਦਾ ਤੁਹਾਡੇ
ਕੋਰਟ ਦੇ ਥਰੂ ਫੈਸਲਾ ਕੋਰਟ ਦੱਸੂਗਾ। ਕੋਰਟ ਦਸ ਹਜ਼ਾਰ ਮੰਗਦਾ ਸੀ।
ਕਿੰਨੇ ਪੈਸੇ ਮੰਗਦਾ ਸੀ ਤੁਹਾਡੇ ਤੋਂ?
ਠੀਕ ਹੈ, ਬਸ ਕੋਈ ਗੱਲ ਨਹੀਂ, ਉਹ ਮੈਂ ਕੋਰਟ ਦੇ ਵਿੱਚ ਆਪਦੇ ਸਾਰੇ ਪ੍ਰੂਫ ਪੇਸ਼ ਕਰ ਦਨੇ, ਕੋਈ ਦਿੱਕਤ ਮੰਨ ਕੇ ਪਤਾ ਕੀ ਹੈ ਜੀ, ਬਸ ਆਹ ਖਬਰ ਤੁਸੀਂ ਲਾ ਦਿਓ।
ਪਹਿਲਾਂ ਲਿਆ ਵੀ ਹੈ ਕੁਛ ਕਦੇ ਤੁਹਾਡੇ ਤੋਂ? ਨਹੀਂ, ਉਹ ਪਹਿਲਾਂ ਕਦੇ ਪੈਸਾ ਲਿਆ ਜੀ ਤੁਹਾਡੇ ਤੋਂ?
ਬਾਕੀ ਜਿਹੜਾ ਮੈਂ ਪ੍ਰੂਫ ਆ ਉਹ ਕੋਰਟ ਦੇ ਵਿੱਚ ਦੇ ਕੇ ਅਪਰਾਧੀ ਨੂੰ ਉਹਨੂੰ ਉਹਦੇ ਕੀਤੇ ਦੀ ਸਜ਼ਾ ਦਵਾਵਾਂਗੇ।
ਨਹੀਂ, ਪਰ ਤੁਸੀਂ ਫਿਰ ਅਪਰਾਧੀ ਕਹਿ ਰਹੇ ਹੋ।
ਅਪਰਾਧੀ ਹੈ ਉਹ। ਅਪਰਾਧੀ ਹੁੰਦੇ ਆ ਜਿਹੜੇ ਕ੍ਰਿਮੀਨਲ ਆ, ਲੋਕਾਂ ਨੂੰ ਬਲੈਕਮੇਲ ਕਰਦੇ ਆ, ਅਪਰਾਧੀ ਹੁੰਦੇ ਆ ਉਹ। ਠੀਕ ਹੈ ਨਾ? ਬਹੁਤ ਇੰਨੀ।
ਨਹੀਂ।
ਆਪਣੇ ਕੋਲ ਉਹ ਲੋਕਾਂ ਨੂੰ ਬਲੈਕਮੇਲ ਕਰਕੇ, ਦਬਾਅ ਪਾ ਕੇ ਲੋਕਾਂ ਤੋਂ ਪੈਸੇ ਮੰਗਦਾ ਸੀ ਉਹ। ਤੇ ਇੱਕ ਆਦਮੀ ਸਾਡੇ ਕੋਲ ਆਇਆ, ਵਿਚਾਰਾ ਪੀੜਤ ਸੀਗਾ ਉਹ, ਉਹਦੇ ਦਬਾਅ ਪਾ ਕੇ ਪੈਸੇ ਮੰਗੇ ਸੀ ਤੇ ਨੁਕਸਾਨ ਦੀਆਂ ਕਰਨ ਦੇ ਵੀ ਇਹਨੇ ਉਹਨੂੰ ਧਮਕੀਆਂ ਦਿੱਤੀਆਂ ਸੀ, ਮੈਂ ਤੇਰਾ ਨੁਕਸਾਨ ਕਰੂੰਗਾ ਤੇ ਨਹੀਂ ਤਾਂ ਮੈਨੂੰ ਦਸ ਹਜ਼ਾਰ ਰੁਪਈਆ ਦੇ। ਉਹਨੇ ਸਾਨੂੰ ਬਿਆਨ ਲਗਾਇਆ ਤੇ ਅਸੀਂ ਆਪਦੀ ਕਾਰਵਾਈ ਬੰਦ ਕਰਤੀ।
ਸਰ, ਕੋਈ ਪ੍ਰੂਫ ਦਿੱਤਾ ਉਹਨੇ ਵੀ ਪੈਸੇ ਮੰਗੇ ਸੀ, ਕੋਈ ਆਡੀਓ, ਕੋਈ ਵੀਡੀਓ ਕਿਸੇ ਤਰ੍ਹਾਂ ਦੀ?
ਇਹ ਤਾਂ ਅਜੇ ਤੱਕ ਤਫਤੀਸ਼ ਚੱਲੇਗਾ, ਦੇਵੇਗਾ।
ਕਾਹਦਾ ਕੰਮ ਕਰਦਾ, ਕੀ
ਕੀ ਕੰਮ ਕਰਦਾ ਉਹ ਬੰਦਾ ਜਿਹਨੇ ਤੁਹਾਨੂੰ ਤੁਹਾਨੂੰ ਕੰਪਲੇਂਟ ਕੀਤੀ ਹੈ?
ਉਹਦਾ ਇੱਕ ਹੋਟਲ ਹੈ ਜੀ ਤੇ ਹੋਟਲ ਦੇ ਇਹ ਉਹਨੂੰ ਧਮਕੀਆਂ ਦਿੰਦਾ ਸੀਗਾ ਕਿ ਮੈਂ ਤੇਰੀ ਖਬਰ ਲਾਉਂਗਾ ਤੇਰੀ ਮੈਂ। ਤੇ
ਕਿਹੜੀ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ?
ਇਹ ਤਿੰਨ ਸੌ ਅੱਠ ਬੀਐਨਐਸ ਬੀਐਨਐਸ ਦੀ ਦੋ, ਤਿੰਨ ਸੌ ਇਕਵੰਜਾ ਦੀ ਇੱਕ ਬੀਐਨਐਸ।
ਗ੍ਰਿਫਤਾਰੀ ਹੋ ਚੁੱਕੀ ਹੈ ਇਹਨਾਂ ਦੀ?
ਗ੍ਰਿਫਤਾਰੀ ਹੋ ਗਈ ਜੀ।
ਸਰ, ਇੱਕ ਹੋਟਲ ਵਾਲੇ ਕੋਈ ਕਮਰੇ ਵਗੈਰਾ ਵੀ ਕਿਰਾਏ ਤੇ ਦਿੰਦੇ ਆ?
ਹਾਂ, ਉਹ ਦਸ ਦਸ ਦਿੰਦੇ, ਕਮਰੇ ਦਿੰਦੇ ਕਿਰਾਏ ਤੇ ਉਹ, ਤਾਂ ਹੀ ਉਹਨੂੰ ਬਲੈਕਮੇਲ ਕਰਦਾ ਸੀ ਨਾ ਇਹ।
ਸਰ, ਕੋਈ ਪਹਿਲਾਂ ਹੋਟਲ ਵਾਲਿਆਂ ਤੇ ਜਾਂ ਕਿਸੇ ਹੋਰ ਤਰ੍ਹਾਂ ਦਾ ਕੋਈ ਪਰਚਾ ਤਾਂ ਨਹੀਂ, ਕੋਈ ਹਿਊਮਨ ਟ੍ਰੈਫਿਕਿੰਗ ਦਾ ਜਾਂ ਹੋਰ ਕਿਸੇ ਤਰ੍ਹਾਂ ਦਾ?
ਨਾ ਜੀ, ਅਜੇ ਤੱਕ ਸਾਡੇ ਸਾਹਮਣੇ ਨਹੀਂ ਆਇਆ ਕੋਈ। ਅਸੀਂ ਚੈਕਿੰਗ ਕਰਦੇ ਰਹਿੰਦੇ ਵੈਸੇ ਨਹੀਂ ਹੋਟਲਾਂ ਦੀ, ਸਾਡੇ ਸਾਹਮਣੇ ਕੋਈ ਆਇਆ।
Thank you, okay, thank you sir, thank you.